ਬੋਲੋ ਬਾਲਾ ਜੀ ਮਹਾਰਾਜ ਕੀ ਜੈ। ਓ ਮਹਿੰਦੀਪੁਰ ਸਰਕਾਰ ਕੀ ਜੈ। ਓ ਭੈਰੋ ਬਾਬਾ ਕੀ ਜੈ। ਓ ਪ੍ਰੇਤਰਾ ਸਰਕਾਰ ਕੀ ਜੈ। ਓ ਸਮਾਧੀ ਵਾਲੇ ਬਾਬਾ ਕੀ।
ਸ਼੍ਰੀ ਬਾਲਾ ਜੀ ਯਾਤਰਾ ਸੰਘ ਵੱਲੋਂ ਰਾਜਸਥਾਨ ਦੇ ਸ਼੍ਰੀ ਮਹਿੰਦੀਪੁਰ ਬਾਲਾ ਜੀ ਧਾਮ ਵਿਖੇ ਵਿਰਾਟ ਹਨੂਮਾਨ ਮਹੋਤਸਵ ਭੰਡਾਰਾ ਇਕੱਤੀ ਅਗਸਤ ਨੂੰ ਬੜੀ ਧੂਮਧਾਮ ਅਤੇ ਸ਼ਰਧਾ ਨਾਲ ਆਯੋਜਿਤ ਕੀਤਾ ਜਾਵੇਗਾ, ਜਿਸ ਦੀਆਂ ਤਿਆਰੀਆਂ ਸੰਘ ਦੇ ਮੈਂਬਰਾਂ ਵੱਲੋਂ ਪੂਰੇ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਹਨ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੰਘ ਦੇ ਮੈਂਬਰਾਂ ਨੇ ਦੱਸਿਆ ਕਿ ਸ਼੍ਰੀ ਮਹਿੰਦੀਪੁਰ ਧਾਮ ਵਿੱਚ ਇੱਕ ਵਿਸ਼ਾਲ ਝੰਡਾ ਯਾਤਰਾ ਕੱਢੀ ਜਾਵੇਗੀ। ਇਹ ਯਾਤਰਾ ਸ਼੍ਰੀ ਰਾਮ ਆਸ਼ਰਮ ਤੋਂ ਸਵੇਰੇ ਸਵਾ ਗਿਆਰਾਂ ਵਜੇ ਸ਼ੁਰੂ ਹੋ ਕੇ ਸ਼੍ਰੀ ਬਾਲਾ ਜੀ ਦਰਬਾਰ ਪਹੁੰਚੇਗੀ। ਇਸ ਤੋਂ ਬਾਅਦ ਸ਼ਾਮ ਨੂੰ ਸ਼੍ਰੀ ਰਾਮ ਆਸ਼ਰਮ ਸ਼੍ਰੀ ਮਹਿੰਦੀਪੁਰ ਬਾਲਾ ਜੀ ਦੇ ਧਾਮ ਵਿੱਚ ਇੱਕ ਵਿਸ਼ਾਲ ਭਜਨ ਸ਼ਾਮ ਦਾ ਆਯੋਜਨ ਕੀਤਾ ਜਾਵੇਗਾ।
ਬੋਲ ਬਾਲਾ ਜੀ ਮਹਾਰਾਜ ਕੀ। ਸ਼੍ਰੀ ਬਾਲਾ ਜੀ ਯਾਤਰਾ ਸੰਘ ਬੁਢਲਾਡਾ, ਜੋ ਕਿ ਇਕੱਤੀ ਅੱਠ ਦੋ ਹਜ਼ਾਰ ਪੱਚੀ ਨੂੰ ਮਹਿੰਦੀਪੁਰ ਧਾਮ ਦੇ ਵਿੱਚ ਜਾ ਕੇ ਜਾਗਰਣ ਕਰ ਰਿਹਾ ਹੈ ਔਰ ਭੰਡਾਰਾ ਤੀਹ ਤਰੀਕ ਨੂੰ ਸ਼ੁਰੂ ਹੋ ਜਾਣਾ, ਜੋ ਇੱਕ ਤਰੀਕ ਤੱਕ ਚੌਵੀ ਘੰਟੇ ਬਾਬੇ ਦੇ ਭੰਡਾਰ ਚੱਲਦੇ ਰਹਿਣਗੇ।
ਕਿ ਸੰਗਤ ਨੂੰ ਕੀ ਅਪੀਲ ਹੈ ਜਿਹੜੀ ਉੱਥੇ ਪਹੁੰਚਣ ਵਾਲੀ ਹੈ?
ਬਾਲਾ ਜੀ ਯਾਤਰਾ ਸੰਘ ਬੁਢਲਾਡਾ ਵੱਲੋਂ ਸਾਰੇ ਪਰਿਵਾਰ, ਸਾਰੀ ਸੰਗਤ ਨੂੰ ਇਹੀ ਅਪੀਲ ਹੈ ਵੀ ਜ਼ਿਆਦਾ ਤੋਂ ਜ਼ਿਆਦਾ ਸੰਗਤ ਬਾਲਾ ਜੀ ਜਾਗਰਣ 'ਚ ਬਾਲਾ ਜੀ ਦੇ ਦਰਸ਼ਨ ਕਰਨ। ਉੱਥੇ ਦਰਬਾਰ ਇੱਕ ਸੰਕਟਹਾਰੀ ਦਰਬਾਰ ਹੈ ਬਾਲਾ ਜੀ ਦਾ। ਉੱਥੇ ਸਾਰੇ ਸੰਕਟ ਬਾਬੇ ਦੇ, ਸਰੀਰਕ ਕਸ਼ਟ, ਕੋਈ ਓਪਰੀ ਪਰਾਈ, ਸਾਰੇ ਕਸ਼ਟ ਬਾਲਾ ਦੇ ਕੱਟਦੇ ਨੇ ਤੇ ਨਾਲੇ ਤਾਂ ਜਾਗਰਣ ਦਾ ਗੁਣਗਾਨ ਸੁਣਨ ਤੇ ਬਾਬਾ ਜੀ ਦੇ ਦਰਸ਼ਨ, ਬਾਲਾ ਜੀ ਦੇ ਦਰਸ਼ਨ ਕਰਨ।
ਤੁਹਾਡੀਆਂ ਹੁਣ ਤੱਕ ਟੋਟਲ ਕਿੰਨੀਆਂ ਬ੍ਰਾਂਚਾਂ ਨੇ ਤੇ ਕਿੱਥੇ ਕਿੱਥੇ, ਕਿਵੇਂ ਕਿਵੇਂ ਕੰਮ ਕਰਦੇ?
ਸਾਡੀ ਪੰਜਾਬ, ਹਰਿਆਣਾ, ਦਿੱਲੀ, ਕਲਕੱਤਾ ਜੀ ਲਗਭਗ ਪੱਚੀ ਬ੍ਰਾਂਚਾਂ ਨੇ ਬਾਲਾ ਜੀ ਯਾਤਰਾ ਸੰਘ ਬੁਢਲਾਡਾ ਦੀਆਂ। ਉਹ ਸਾਰੀਆਂ ਇਕਜੁੱਟ ਹੋ ਕੇ, ਪਰਿਵਾਰ ਇੱਕ ਬਣ ਕੇ, ਸਾਡਾ ਸੰਘ ਨਹੀਂ, ਸਾਡਾ ਇੱਕ ਪਰਿਵਾਰ ਹੈ। ਸਾਰੇ ਛੋਟੇ ਵੱਡੇ ਵੱਡੇ ਭਰਾ ਸਾਡੇ ਸਾਰੇ ਨੇ ਤੇ ਸਾਰਾ ਇੱਕ ਏਕਤਾ ਨਾਲ ਅਸੀਂ ਬਾਲਾ ਜੀ ਜ- ਜਾਗਰਣ ਜਾ ਕੇ ਉੱਥੇ ਬਾਲਾ ਜੀ ਦਰਬਾਰ ਦੇ ਵਿੱਚ ਬਾਬਾ ਦਾ ਗੁਣਗਾਨ ਕਰਦੇ ਹਾਂ। ਪਿਛਲੇ ਲਗਭਗ ਪੱਚੀ ਸਾਲਾਂ ਤੋਂ ਇਹ ਜਾ- ਸਾਡੀ ਯਾਤਰਾ ਸੰਘ ਬਣੀ ਹੋਈ ਹੈ ਔਰ ਸਾਡਾ ਮੇਨ ਉਦੇਸ਼ ਹੈ ਵੀ ਵੱਧ ਤੋਂ ਵੱਧ ਯਾਤਰੀਆਂ ਨੂੰ ਮਹਿੰਦੀਪੁਰ ਬਾਲਾ ਜੀ ਲੈ ਕੇ ਜਾਈਏ, ਉੱਥੋਂ ਦੀ ਮਹਿਮਾ ਲੋਕਾਂ ਨੂੰ ਪਤਾ ਲੱਗੇ, ਬਾਲਾ ਜੀ ਉਹਨਾਂ ਦੇ ਸੰਕਟ ਕੱਟਣ, ਮਨੋਕਾਮਨਾ ਪੂਰੀ ਕਰੇ। ਸਾਡਾ ਮੇਨ ਉਦੇਸ਼ ਯਾਤਰਾ ਦਾ ਹੀ ਹੈ। ਸਾਲ ਦੇ ਵਿੱਚ ਮਹਿੰਦੀਪੁਰ ਬਾਲਾ ਜੀ ਇੱਕ ਹੁੰਦਾ, ਪਰ ਸਾਡੀ ਬ੍ਰਾਂਚਾਂ ਦੇ ਵਿੱਚ ਹੁੰਦਾ ਰਹਿੰਦਾ ਹੈ। ਕੋਈ ਹਿਸਾਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਸਾਲ ਦੇ ਵਿੱਚ ਕੋਈ ਕੋਈ ਬ੍ਰਾਂਚ ਅਲੱਗ-ਅਲੱਗ ਕਰਾਉਂਦੇ ਨੇ। ਮਹਿੰਦੀਪੁਰ ਬਾਲਾ ਜੀ ਦਾ ਇੱਕੋ ਹੀ ਵਿਸ਼ਾਲ ਜਾਗਰਣ ਹੁੰਦਾ ਹੈ। ਲਗਭਗ ਸੱਤ ਸੌ ਰੂਮ ਸਾਡੇ ਉੱਥੇ ਬੁੱਕ ਨੇ, ਪੰਜ ਹਜ਼ਾਰ ਯਾਤਰੀ ਸਾਡੇ ਜੋ ਸਾਡੀ ਕਾਗਜ਼ਾਂ ਦੇ ਵਿੱਚ ਨੋਟ ਨੇ, ਪੰਜ ਹਜ਼ਾਰ ਯਾਤਰੀ ਆਪਣੇ ਜਾ ਰਹੇ ਨੇ ਉੱਥੇ ਬਾਲਾ ਜੀ। ਸਾਡੀ ਸਾਰੀ ਵਿਵਸਥਾ ਸਾਡੀ ਸੰਸਥਾ ਵੱਲੋਂ ਹੁੰਦੀ ਹੈ। ਜੋ ਸਾਨੂੰ ਨੋਟ ਕਰਾਏਗਾ, ਜੋ ਸਾਡੀ ਜਾਣਕਾਰੀ ਦੇ ਕੇ ਜਾਏਗਾ, ਉਹਦੀ ਪੂਰੀ ਸੁਵਿਧਾ ਸਾਡੀ ਸੰਸਥਾ ਵੱਲੋਂ ਹੈ। ਜੋ ਅਨਨੋਨ ਪਰਸਨ ਜਾਂਦਾ, ਉਹਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬੇ ਦੀ ਕਿਰਪਾ ਨਾਲ ਤੇਰ੍ਹਵਾਂ ਆਯੋਜਨ ਮਹਿੰਦੀਪੁਰ ਧਾਮ ਵਿਖੇ ਕੀਤਾ ਜਾ ਰਿਹਾ ਹੈ, ਜਿਸ ਵਿੱਚ ਅ, ਹਿੰਦੁਸਤਾਨ ਦੇ ਮਸ਼ਹੂਰ ਭਜਨ ਗਾਇਕ ਮੁਕੇਸ਼ ਬਾਗੜਾ ਜੀ, ਪਰਵਿੰਦਰ ਪਲਕ ਜੀ ਫਤਿਹਾਬਾਦ ਅਤੇ ਸ਼ੁਭਮ ਰੋਮ ਜੀ ਕਲਕੱਤਾ ਵਾਲੇ ਬਾਬਾ ਦਾ ਭਜਨ ਕਰਨਗੇ ਅਤੇ ਛੱਪਨ ਭੋਗ ਬਾਬਾ ਨੂੰ ਸਵਾ ਮੰਡੀ ਦਾ ਭੋਗ, ਸੁੰਦਰ ਦਰਬਾਰ ਬਾਬਾ ਦਾ ਸਜਾਇਆ ਜਾਵੇਗਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਭ ਭਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਬਾਬਾ ਜੀ ਜ਼ਰੂਰ ਪਹੁੰਚਣ, ਬਾਬਾ ਦੇ ਦਰਸ਼ਨ ਕਰਨ।
ਸੰਗਤਾਂ ਜਿਹੜੇ ਹੁੰਦੇ ਆਪਣੇ ਕਿਸ ਤਰ੍ਹਾਂ ਪਹੁੰਚਣਗੀਆਂ ਤੁਹਾਡੀਆਂ ਕੋਈ
ਸੰਗਤਾਂ ਦੀ ਅਲੱਗ-ਅਲੱਗ ਤਰ੍ਹਾਂ ਦੀ ਵਿਵਸਥਾ ਹੈ। ਟ੍ਰੇਨ ਦੁਆਰਾ ਵੀ ਅਸੀਂ ਵਿਵਸਥਾ ਕੀਤੀ ਹੋਈ ਹੈ। ਬੱਸਾਂ ਵੀ ਅਲੱਗ-ਅਲੱਗ ਸਟੇਸ਼ਨਾਂ ਤੋਂ ਜਾਣਗੀਆਂ। ਆਪਣੇ ਸਾਧਨ ਨਾਲ ਵੀ ਸ- ਸੰਗਤਾਂ ਬਾਲਾ ਜੀ ਮਹਿੰਦੀਪੁਰ ਪਹੁੰਚ ਸਕਦੀਆਂ। ਜੋ ਵੀ ਸੰਗਤ ਜਾਵੇ, ਜਾਣ ਦਾ ਪਹਿਲਾਂ ਸਾਨੂੰ ਇਨਫੋਰਮੇਸ਼ਨ ਜ਼ਰੂਰ ਦੇਵੇ ਤਾਂ ਜੋ ਉਹਨਾਂ ਦੀ ਰਹਿਣ ਦੀ ਵਿਵਸਥਾ ਅਸੀਂ ਕਰ ਸਕੀਏ।
ਮੇਰਾ ਨਾਮ ਸੋਨੂ ਹੈ ਜੀ।
ਤੁਹਾਡੇ ਕੋਲ ਕਿਹੜੀ ਬ੍ਰਾਂਚ ਦਾ ਦੇਖਦੇ ਹੋ ਤੁਸੀਂ?
ਸਾਡੀ ਅਸੀਂ ਸਾਡੀ ਬ੍ਰਾਂਚ ਰਤੀਆ ਬ੍ਰਾਂਚ ਹੈ ਜੀ।
ਕਿਸ ਤਰ੍ਹਾਂ ਕੰਮ ਕਰਦੀ ਹੈ ਤੁਹਾਡੀ ਬ੍ਰਾਂਚ ਜਦੋਂ ਇਹ ਵੀ ਸ਼ਹਿਰ ਦੇ ਵਿੱਚ?
ਸਾਡੀ ਬ੍ਰਾਂਚ ਕੰਮ ਕਰਦੀ ਹੈਗੀ ਹੈ। ਸਾਡੀ ਬ੍ਰਾਂਚ ਦਾ ਉਦੇਸ਼ ਹੈ ਕਿ ਵੱਧ ਤੋਂ ਵੱਧ ਯਾਤਰੀ ਸੰਗਤ ਨੂੰ ਮਹਿੰਦੀਪੁਰ ਬਾਲਾ ਜੀ ਲੈ ਕੇ ਜਾਵੇ ਤੇ ਉੱਥੇ ਦਰਸ਼ਨ ਕਰਾਵੇ।
मेहता जी, आप हिसार से स्पेशल आए हैं। आपकी ब्रांच के हिसार में कैसे काम करती है और Budhlada में क्या फ़र्क है?
सिर्फ बालाजी यात्रा संघ पूरे देश में प्रसिद्ध हो चुका है जी, सिर्फ राजेश जी की कृपा से, इन्हों के प्रयास से। इन्होंने एक मोतियों की तरह जुड़ दिया है जी। हर शहर को पच्चीस ब्रांचें बना दी हैं जी। सब राजेश जी की वजह से ये हुआ है जी। इनके कहे अनुसार ही हम चलते हैं जी। जो आदेश होते हैं, इनके मानते हैं जी। हाँ जी, सबसे बढ़िया काम इन्होंने किया है जी। संगत को बालाजी धाम से जोड़ दिया जी। लोग भूत प्रेत से डरते थे जी। इन्होंने ये बीड़ा उठाया हुआ भी हर बंदे को मेहंदीपुर धाम से जोड़ना है जी हमने। बस हमारी तो यही कृपा है जी। जितने हमारी बसें, जितनी ट्रेनें जाती हैं, सब यात्रियों का भला हो जाए जी। बस उससे जोड़ना है जी मेहंदीपुर धाम से।
तो ਹੁਣ ਨਾਰਾ ਖੁੱਲਾ ਜਰਾ ਦੋ।
ਬੋਲੀ ਸੱਚੇ ਦਰਬਾਰ ਕੀ ਜੈ! ਜੈਕਾਰਾ ਵੀਰ ਬਜਰੰਗੀ।
ਬਹੁਤ ਵਧੀਆ ਲੱਗ ਰਿਹਾ ਹੈਗਾ ਬਾਲਾ ਜੀ। ਜਦੋਂ ਅਸੀਂ ਸਟਾਰਟ ਕੀਤਾ ਇਹ ਬਾਲਾ ਜੀ ਦੀ ਕਿਰਪਾ ਦੇ ਨਾਲ, ਮੈਂ ਤੇ ਰਜੇਸ਼ ਜੀ ਪਹਿਲ ਹਰ ਮਹੀਨੇ ਟ੍ਰੇਨ ਤੇ ਯਾਤਰੀਆਂ ਨੂੰ ਲਗਾ- ਲਗਾਤਾਰ ਦਸ ਸਾਲ ਯਾਤਰੀਆਂ ਨੂੰ ਲੈ ਕੇ ਜਾਂਦੇ ਰਹੇ ਹਾਂ। ਇਹ ਸਾਨੂੰ ਇਸ ਗੱਲ ਦੀ ਬੜਾ ਮਾਣ ਹੈ। ਸੰਗਤ ਨੇ ਬਹੁਤ ਸਾਨੂੰ ਉਤਸ਼ਾਹ ਦਿੱਤਾ ਜੀ, ਤਾਂ ਅਸੀਂ ਇਸ ਮੰਜ਼ਿਲ ਤੇ ਪਹੁੰਚੇ ਜੀ ਬਾਲਾ ਜੀ ਦੀ ਕਿਰਪਾ ਦੇ ਨਾਲ।
छायाकार, यूट्यूबर, पत्रकार जितने भी हैं, उनको साधुवाद है जी। हमारी इस छोटी सी बुलावे पे आए हैं जी, आपका बहुत बहुत धन्यवाद है जी। बालाजी यात्रा संघ, हमारे प्रधान के सारे समस्त मीडिया का बहुत बहुत धन्यवाद करते हैं।
और न्योता देते हैं आने का वहाँ।
और आने का आपको सबको मेहंदीपुर धाम में निमंत्रण है जी। आप आइए, तीस तारीख को पहुंचिए, इकतीस को कीर्तन है जी।